ਕਹਿੰਦੇ ਆਖੇ ਮਹਿੰਗਾ ਪਰਸ ਲਿਆਂਦਾ, ਮਹਿੰਗਾ ਪਰਸ ਲਿਆਂਦਾ, ਸਵਾਹ ਮਹਿੰਗਾ ਲਿਆਂਦਾ। ਇਹਦੇ ਵਿੱਚ ਤਾਂ ਜਿਹੜਾ ਕਿ ਰੁਮਾਲ ਵੀ ਨਹੀਂ ਪੈਂਦਾ। ਹੱਦ ਹੋ ਗਈ, ਨਿੱਕੀ ਜੀ ਖੇਡ ਲਿਆ ਕੇ ਧਰਤੀ ਐ। ਲੈ ਹੁਣ ਜਿੱਪ ਨੀ ਬੰਦ ਹੁੰਦੀ, ਕੀ ਕਰਾਂ ਲੈ ਦੱਸ। ਹਾਂ,
ਓਹੋ ਅਨਪੜ੍ਹੇ, ਅੱਜ ਕੱਲ ਐਵੇਂ ਦੇ ਰੁਮਾਲ ਨਹੀਂ ਚੱਲਦੇ। ਨਿੱਕੇ ਜਿਹੇ ਪਰਸ ਦੇ ਵਿੱਚ ਐਡਾ ਵੱਡਾ ਰੁਮਾਲ ਤੁੰਨੀ ਜਾਂਦੀ ਆ।
ਤੇ ਨਹੀਂ ਪਰਸ ਵੱਡਾ ਲਿਆ ਦੇਣਾ ਸੀ ਭੋਰਾ, ਕੀ ਜਿਹਦੇ ਰੁਮਾਲ ਹੀ ਨਹੀਂ ਵਿੱਚ ਪੈਂਦਾਗਾ, ਜਵਾਕਾਂ ਦੇ ਮੂੰਹ ਪੂੰਝਣੇ ਹੁੰਦੇ ਆ, ਵਿਆਹਾਂ 'ਚ ਐਵੇਂ ਜਾ ਵੜੀਦਾ।
ਉਹ ਐਵੇਂ ਦੇ ਪਰਸ ਹੀ ਚੱਲਦੇ ਅੱਜ ਕੱਲ, ਮਾਡਰਨ ਸੋਹਣੇ ਸੋਹਣੇ ਐਵੇਂ ਦੇ ਪਰਸ ਚੱਲਦੇ ਆ, ਤੁਹਾਨੂੰ ਕੀ ਪਤਾ?
ਤੇ ਫੇਰ ਹੁਣ ਕੀ ਕਰਕੇ, ਰੁਮਾਲ ਤਾਂ ਨਾਲ ਲਿਜਾਣਾ ਹੀ ਆ ਯਾਰ, ਕੀ ਆ।
ਅੱਜ ਜੇ ਮੈਂ ਤੈਨੂੰ ਐਵੇਂ ਦਾ ਪਰਸ ਲਿਆ ਕੇ ਦੇ ਸਕਦਾ ਨਾ, ਤੇ ਤੈਨੂੰ ਬ੍ਰਾਂਡਡ ਅਮਰੀਕਾ ਕੈਨੇਡਾ ਵਾਲੇ ਜਿਹੜੇ ਰੁਮਾਲ ਵਰਤਦੇ ਆ ਨਾ, ਉਹ ਉਹ ਵੀ ਮੈਂ ਤੈਨੂੰ ਲਿਆ ਕੇ ਦੇ ਸਕਦਾ।
ਹਾਂ, ਪਰਸ 'ਚ ਪੈ ਜਾਣਗੇ ਇਹਦੇ 'ਚ, ਨਿੱਕੇ ਜਿਹੇ 'ਚ?
ਉਹ ਤਾਂ ਦੋਸਤੋ, ਉਹ ਤਾਂ ਜਿਹੜੇ ਅਮਰੀਕਾ ਕੈਨੇਡਾ ਵਾਲੇ ਰੁਮਾਲ ਵਰਤਦੇ ਆ ਨਾ, ਉਹ ਤਾਂ ਇੱਕ ਹੱਥ ਦੇ ਵਿੱਚ ਦਸ ਰੁਮਾਲ ਫੜ ਲਾ, ਇਹਦੇ ਵਿੱਚ ਤਾਂ ਸੌ ਰੁਮਾਲ ਪੈ ਜਾਣਗੇ।
ਅੱਛਾ, ਨਿੱਕੇ ਜਿਹੇ ਪਰਸ 'ਚ ਇੰਨੇ ਰੁਮਾਲ।
ਹਾਂ, ਨਿੱਕੇ ਜਿਹੇ ਪਰਸ ਦੇ ਵਿੱਚ ਆਹ ਰੁਮਾਲ ਨਹੀਂ ਕੋਈ ਵਰਤਦਾ ਹੈਗਾ।
ਤੇ ਫਿਰ ਲਿਆਂਦੇ ਆ ਤੇ ਫਿਰ ਦੇ ਦੋ, ਹੁਣ ਚੱਲ ਗਏ ਵਿਆਹ ਤੇ ਜਾਣਾ ਨਹੀਂਗਾ।
ਤੇ ਆਪਾਂ ਦੋਸਤਾਂ ਨੂੰ ਵੀ ਦੱਸਦੀ ਅੱਜ ਕੱਲ ਕਿਹੜੇ ਰੁਮਾਲ ਚੱਲਦੇ ਆ। ਦੋਸਤੋ, ਇਹਨਾਂ ਰੁਮਾਲਾਂ ਦਾ ਗਿਆ ਜ਼ਮਾਨਾ ਤੇ ਅੱਜ ਕੱਲ ਨਵੇਂ ਰੁਮਾਲ ਆ ਗਏ ਆ। ਤੁਹਾਨੂੰ ਦੱਸਦੇ ਆ ਵੀ ਕਿਹੜੇ ਰੁਮਾਲ ਆ।
ਚਲੋ।
ਰੁਮਾਲ ਆ ਰੁਮਾਲ, ਹਾਂ।
ਆਹਾ, ਆਹ ਰੁਮਾਲ ਆ ਤੇ ਟੋਫੀਆਂ ਹੈਗੀਆਂ ਜਵਾਕਾਂ ਦੇ ਖਾਣ ਵਾਲੀਆਂ।
ਓਹੋ, ਕਰਤੀ ਅਨਪੜ੍ਹਾਂ ਦੀ ਗੱਲ, ਤੇਰੇ ਨਾਲ ਤਾਂ ਆਪਣੇ ਦੋਸਤਾਂ ਨੂੰ ਵੱਧ ਪਤਾ ਹੋਊਗਾ ਪਵਨ। ਆ ਰੁਮਾਲ ਆ ਰੁਮਾਲ, ਤੇ
ਮੈਂ ਤਾਂ ਪਹਿਲੀ ਵਾਰੀ ਦੇਖਿਆ ਜ਼ਿੰਦਗੀ 'ਚ ਵੀ ਆਹ ਰੁਮਾਲ ਹੈ।
ਤੇਰਾ ਸਾਈਜ਼ ਵੀ ਪਵਨ ਐਡਾ ਹੈ, ਐਡੇ ਐਡੇ ਰੁਮਾਲ, ਐਡੇ ਐਡੇ ਰੁਮਾਲ।
ਅੱਛਾ,
ਦੋਸਤੋ, ਇੱਧਰ ਦੇਖੋ ਤੁਸੀਂ, ਟੌਫੀਆਂ ਵਰਗੇ ਰੁਮਾਲ ਆ ਚੁੱਕੀ ਹੈ ਬਾਜ਼ਾਰ ਦੇ ਵਿੱਚ। ਆ ਤੁਸੀਂ ਦੇਖੋ, ਜੇ ਨਹੀਂ ਤੁਹਾਨੂੰ ਪਤਾ ਤਾਂ ਤੁਸੀਂ ਵੀ ਮੰਗਾ ਸਕਦੇ ਹੋ, ਤੁਹਾਨੂੰ ਦੱਸਾਂਗੇ ਵੀ ਕਿੱਥੋਂ ਮਿਲਣਗੇ।
ਆਹ ਤਾਂ ਫਿਰ ਆਉਣ ਜਾਣ ਵਾਸਤੇ ਤਾਂ ਬੜੇ ਚੰਗੇ ਆ ਵੀ ਭਾਵੇਂ ਕਿੰਨੇ ਮਰਜ਼ੀ ਆਪਾਂ ਪਰਸ 'ਚ ਨਿੱਕੇ ਜਿਹੇ 'ਚ ਹੀ ਪਾ ਕੇ ਲੈ ਜਾਈਏ ਨਾ।
ਬਿਲਕੁਲ ਪਵਨ, ਇਹਨੂੰ ਮੈਂ ਤੈਨੂੰ ਖੋਲ ਕੇ ਦਿਖਾਉਣਾ, ਤੇ ਉਸ ਤੋਂ ਪਹਿਲਾਂ ਆਪਾਂ ਆਪਦੇ ਦੋਸਤਾਂ ਦੇ ਚਾਹਣ ਵਾਲੇ ਮਿੱਤਰਾਂ ਦੇ ਨਾਮ ਪੜ੍ਹ ਦਈਏ ਜਿਹੜੇ ਆਪਾਂ ਨੂੰ ਪਿਆਰ ਕਰਦੇ ਆ।
ਹਾਂਜੀ, ਬਿਲਕੁਲ।
ਤੇ ਅੱਜ ਪਹਿਲੀ ਵਾਰੀ ਮੈਂ ਸਾਰਿਆਂ ਦੇ ਨਾਮ ਪੜੂੰਗਾ, ਤੂੰ। ਦੋਸਤੋ, ਸਭ ਤੋਂ ਪਹਿਲਾ ਨਾਮ ਹੈ ਰਣੌਤਾ ਸਾਹਿਬ, ਦੂਜਾ ਨਾਮ ਹੈ ਗੁਰਜੀਤ ਸਿੰਘ, ਤੇ ਤੀਜਾ ਨਾਮ ਆਪਾਂ ਲਵਾਂਗੇ ਬ੍ਰਿਜ ਲਾਲ ਬਾਈ ਦਾ, ਜਿਨ੍ਹਾਂ ਨੇ ਕਮੈਂਟ ਕੀਤਾ, ਬਲਵਿੰਦਰ ਪਾਲ ਚੌਥਾ ਨਾਮ, ਤੇ ਜਸਵੰਤ ਸਿੰਘ ਮਾਨ ਇੱਕ ਬਾਈ ਨੇ ਕਮੈਂਟ ਕੀਤਾ, ਇੱਕ ਇੰਦਰਜੀਤ ਮੱਕੜ ਭੈਣ ਨੇ ਕਮੈਂਟ ਕੀਤਾ, ਤੇ ਇੱਕ ਸੁਸ਼ਮਾ ਦੇਵੀ ਨੇ ਕਮੈਂਟ ਕੀਤਾ। ਦੋਸਤੋ, ਤੁਸੀਂ ਵੀ ਸੋਹਣੇ ਸੋਹਣੇ ਕਮੈਂਟ ਕਰਿਓ, ਤੁਹਾਡਾ ਵੀ ਨਾਮ ਲਵਾਂਗੇ। ਤੇ ਹੁਣ ਦੋਸਤੋ ਆਪਾਂ ਦੱਸਦੇ ਵੀ ਇਹ ਰੁਮਾਲ ਕਿੱਥੋਂ ਮੰਗਾਏ।
ਹਾਂਜੀ,
ਤੇ ਪਹਿਲਾਂ ਤੁਹਾਨੂੰ ਮੈਂ ਰੁਮਾਲ ਦੀ ਓਪਨਿੰਗ ਕਰਕੇ ਦਿਖਾਉਣਾ, ਤੂੰ ਵੀ ਦੇਖ ਲਾ।
ਦਿਖਾਓ ਦਿਖਾਓ, ਮੈਂ ਤਾਂ ਬੜਾ, ਮੈਨੂੰ ਤਾਂ ਹੈਰਾਨੀ ਹੋਈ ਜਾਂਦੀ ਵੀ।
ਇਹ ਦੇਖਣ 'ਚ ਤਾਂ ਲੱਗਦਾ ਜਿਵੇਂ ਵਿਕਸ ਵਾਲੀ ਟੌਫੀ ਹੈ, ਪਰ ਟੌਫੀ ਨਹੀਂ, ਇਹ ਹੈਗੇ ਰੁਮਾਲ।
ਹਾਂ, ਅੱਛਾ, ਮੈਂ ਤਾਂ ਕਿਤੇ ਟੌਫੀਆਂ ਟੂਫੀਆਂ ਹੀ ਆ ਕੋਈ ਪੁਦੀਨੇ ਸ਼ਦੀਨੇ ਵਾਲੀਆਂ ਜਾਂ।
ਇੱਧਰ ਦੇਖ ਪਵਨ, ਆ ਦੇਖੋ ਦੋਸਤੋ, ਆਪਾਂ ਰੁਮਾਲ ਕੱਢ ਲਿਆ ਵਿੱਚੋਂ ਇਹਦਾ। ਹੁਣ ਤੂੰ ਦੇਖੀ ਜਾਈ ਆਪਾਂ ਕਿੱਡਾ ਵੱਡਾ ਸਾਈਜ਼ ਹੁੰਦਾ ਇਹਦਾ।
ਅੱਛਾ ਜੀ। ਅੱਛਾ, ਆਈਂ ਖੁੱਲ ਜਾਣਾ ਨੀ।
ਹਾਂ, ਤੂੰ ਵੀ ਇੱਕ ਖੋਲ, ਤੈਨੂੰ ਵੀ ਦੋਸਤਾਂ ਨੂੰ ਦਿਖਾਓ।
ਅੱਛਾ।
ਤੇ ਜਿਹੜੀ ਇਹਦੀ ਕੁਆਲਿਟੀ ਦੋਸਤੋ, ਇਹ ਮਤਲਬ ਕਿ ਟਿਸ਼ੂ ਪੇਪਰ ਨਹੀਂ ਗਾ, ਇਹ ਕੱਪੜਾ।
ਅੱਛਾ, ਇਹ ਖਰਾਬ ਖਰੂਬ ਨਹੀਂ ਹੁੰਦਾ ਛੇਤੀ?
ਹਾਂ, ਨਾ ਨਾ, ਖਰਾਬ ਨਹੀਂ ਹੁੰਦਾ। ਨੱਕ ਪੂੰਝ ਕੇ ਆਪਦਾ ਮੂੰਹ ਮੂੰਹ ਹੱਥ ਧੋ ਕੇ ਤੁਸੀਂ ਇਹਨੂੰ ਜਿੱਥੇ ਮਰਜ਼ੀ ਸਿੱਟ ਵੀ ਸਕਦੇ ਹੋ।
ਅੱਛਾ।
ਆਹ ਦੇਖੋ ਦੋਸਤੋ, ਰੁਮਾਲ ਬਣ ਗਿਆ, ਰੁਮਾਲ ਦੇਖੋ ਤੁਸੀਂ।
ਆ ਤਾਂ ਬਈ ਇਹ ਸਟ੍ਰੈਚੇਬਲ ਆ ਵੀ ਜਿਵੇਂ ਆਪਾਂ ਐਂ ਕਰੀ ਜਾਵਾਂਗੇ, ਖਿੱਚੀ ਜਾਵਾਂਗੇ ਤੇ ਮਤਲਬ ਕੀ ਹੈ ਨਾ।
ਦੋਸਤੋ, ਇਹ ਕੋਈ ਟਿਸ਼ੂ ਪੇਪਰ ਨਹੀਂਗਾ, ਦੇਖੋ ਕਿੰਨਾ ਜ਼ੋਰ ਨਾਲ ਮੈਂ ਲਾ ਰਿਹਾ, ਕੋਈ ਫੜ ਫੜ ਨਹੀਂ ਰਿਹਾ। ਇੱਧਰ ਦੇਖੋ ਤੁਸੀਂ, ਇਹ ਰੁਮਾਲ ਮਾਰਕੀਟ ਦੇ ਵਿੱਚ ਆ ਚੁੱਕੀ ਹੈ, ਤੁਸੀਂ ਵੀ ਦੋਸਤੋ ਮੰਗਾ ਸਕਦੇ ਹੋ। ਤੇ ਹੁਣ ਤੂੰ ਦੇਖ ਲੈ ਪਵਨ, ਆ ਦੇਖੋ ਦੋਸਤੋ, ਪਵਨ ਨੇ ਵੀ ਖੋਲ ਲਿਆ।
ਲੈ, ਇਹ ਤਾਂ ਬੜੀ ਵਧੀਆ ਚੀਜ਼ ਹੈ ਤੇ ਸੌਫਟ ਵੀ ਬੜਾ। ਲੈ,
ਸੌਫਟ ਵੀ ਬੜਾ। ਇੱਧਰ ਦੇਖ, ਪਸੀਨਾ ਪੁੰਝੋ, ਨੋਜੀ ਪੁੰਝੋ, ਹੱਥ ਧੋ, ਹੱਥ ਸਾਫ਼ ਕਰੋ। ਜੇ ਤੁਹਾਡਾ ਜ਼ਿਆਦਾ ਖਰਾਬ ਹੋ ਗਿਆ, ਕੋਈ ਤਰੀ ਤੁਰੀ ਡੁੱਲ ਗਈ, ਤੈਨੂੰ ਉੱਥੇ ਸਿੱਟ ਦੋ।
ਇਹ ਤਾਂ ਮੈਨੂੰ ਲੱਗਦਾ ਆਪਾਂ ਜਿਹੜਾ ਕਿ ਬੱਚਿਆਂ ਨੂੰ ਹੈਂਕੀ ਦਿੰਨੇ ਆ ਤੇ ਆਪਾਂ ਚਲੋ ਖੋਲ ਕੇ ਤੇ ਇਸੇ ਤਰ੍ਹਾਂ ਕਰਕੇ ਤੇ ਬੱਚਿਆਂ ਨੂੰ ਆਪਾਂ ਭਾਵੇਂ ਰੋਜ਼ ਦੇ ਦਿਆ ਕਰੀਏ ਹਨਾ।
ਬਿਲਕੁਲ। ਤੇ ਦੋਸਤੋ ਦੇਖੋ, ਤੇ ਹੁਣ ਤੂੰ ਦੇਖ ਆਪਦੇ ਪਰਸ ਦੇ ਵਿੱਚ ਕਿੰਨੇ ਰੁਮਾਲ ਪਾਲਾ, ਚਾਹੇ ਦਸ ਪਾਲਾ, ਚਾਹੇ ਵੀਹ ਪਾਲਾ, ਇਧਰ ਸਾਰੇ ਹੀ ਪੈ ਜਾਣੇ।
ਆਹ ਤਾਂ ਬੜੀ ਵਧੀਆ ਚੀਜ਼ ਆ, ਮੈਨੂੰ ਲੱਗਦਾ ਸਾਰੇ ਹੀ ਪੈ ਜਾਣੀ ਆ।
ਸੌ ਪੀਸ ਮੰਗਾਇਆ ਸੀ ਦੋਸਤੋ, ਸਿਰਫ ਸੌ ਰੁਪਏ ਦਾ ਇੱਕ, ਇੱਕ ਰੁਪਏ ਦਾ ਇੱਕ ਰੁਮਾਲ ਆ।
ਲੈ
ਦੇਖੋ ਦੋਸਤੋ, ਇੱਕ ਰੁਪਏ ਦਾ ਇੱਕ ਰੁਮਾਲ।
ਲੈ, ਇਹਦੇ ਤੇ ਤਾਂ ਮੇਰਾ ਪਰਸ ਹੀ ਭਰ ਗਿਆ ਤਾਂ ਸਾਰਿਆਂ ਨਾਲ ਹੀ।
ਹਾਂ, ਸਾਰੇ ਆ ਗਏ ਦੋਸਤੋ।
ਲੈ,
ਤੇ ਤੁਸੀਂ ਮੰਗਾਉਣੇ ਕਿਵੇਂ ਦੋਸਤੋ? ਤੁਸੀਂ Amazon ਤੋਂ ਮੰਗਾ ਸਕਦੇ ਹੋ। ਇਹ ਹੈ ਦੁਨੀਆ ਦਾ ਸਭ ਤੋਂ ਛੋਟਾ ਰੁਮਾਲ ਪਵਨ।
ਦੁਨੀਆ ਦਾ ਸਭ ਤੋਂ ਛੋਟਾ ਰੁਮਾਲ ਬਈ, ਮੈਂ ਤਾਂ ਅੱਜ ਦੇਖ ਕੇ ਸੱਚੀਓ ਰਹਿ ਗਈ ਹੈਰਾਨ।
ਨਹੀਂ ਨਹੀਂ, ਰੁਮਾਲ ਤਾਂ ਪੂਰਾ ਵੱਡਾ ਹੈ, ਰੁਮਾਲ ਤਾਂ ਹਾਂ, ਪੈਕਿੰਗ ਸਭ ਤੋਂ ਛੋਟੀ ਆ।
ਵੀ ਪੈਕਿੰਗ, ਹਾਂਜੀ, ਵੀ ਦੁਨੀਆ ਦੀ ਸਭ ਤੋਂ ਛੋਟੇ ਰੁਮਾਲ ਦੀ ਜਿਹੜੀ ਪੈਕਿੰਗ ਹੈ ਇਸ ਤਰ੍ਹਾਂ ਹੋ ਕੇ ਆਉਂਦੀ ਆ। ਤੇ ਤੁਸੀਂ ਵੀ ਦੋਸਤੋ ਮੰਗਾ ਸਕਦੇ ਹੋ, Amazon ਤੋਂ ਮਿਲਣਾ ਹੈਗਾ ਤੇ ਸਿਰਫ ਇੱਕ ਰੁਪਿਆ ਦੀ ਕੀਮਤ ਆ ਨਾ।
ਬਿਲਕੁਲ। ਇੱਕ ਰੁਪਏ ਦਾ ਇੱਕ ਮਤਲਬ ਕਿ ਤੁਹਾਨੂੰ ਮਿਲੂਗਾ, ਤੇ ਇਹਦਾ ਤੁਸੀਂ ਵਨ ਟਾਈਮ ਯੂਜ਼ ਵੀ ਕਰ ਸਕਦੇ ਹੋ ਤੇ ਇੱਕ ਦੋ ਵਾਰੀ ਵੀ ਯੂਜ਼ ਕਰ ਸਕਦੇ ਹੋ।
ਹਾਂਜੀ, ਹਾਂ, ਮਤਲਬ ਕਿ ਇਹਨੂੰ ਆਪਾਂ ਵਾਸ਼ ਕਰਕੇ ਦੁਬਾਰਾ ਤੋਂ ਵੀ ਯੂਜ਼ ਕਰ ਸਕਦੇ ਆ, ਈਜ਼ੀਲੀ ਇਹ ਹੋ ਜਾਊਗਾ ਤੇ ਬਹੁਤ ਹੀ ਸੌਫਟ ਹੈ ਤੇ ਮੈਨੂੰ ਤਾਂ ਬਹੁਤ ਹੀ ਜ਼ਿਆਦਾ ਪਸੰਦ ਆਇਆ।
ਹਾਂਜੀ,
ਕਈ ਵਾਰੀ ਆਪਾਂ ਜਾਣਾ ਹੁੰਦਾ ਵਿਆਹ ਸ਼ਾਦੀਆਂ 'ਚ ਤੇ ਕਿਤੇ ਵੀ ਪ੍ਰੋਗਰਾਮ ਤੇ ਜਾਣਾ ਹੁੰਦਾ ਤੇ ਬੱਚਿਆਂ ਨੂੰ ਵੀ ਨਾਲ ਲਿਜਾਣਾ ਹੁੰਦਾ, ਤੇ ਇਹ ਵਾਲੇ ਜਿਹੜੇ ਰੁਮਾਲ ਹੈ ਨਾ, ਇਹ ਤਾਂ ਸੱਚੀ ਬਹੁਤ ਹੀ ਹੈਲਪਫੁਲ ਰਹਿਣਗੇ।
ਜੇ ਵੀਡੀਓ ਵਧੀਆ ਲੱਗੀ, ਜਾਣਕਾਰੀ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।
ਹਾਂਜੀ, ਤੇ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ।